ਯਾਰੋ, ਸੋਸ਼ਲ ਮੀਡੀਆ ਤੇ ਆਹ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਹਰ ਕੋਈ ਇਸ ਵਾਇਰਲ ਹੋ ਰਹੇ ਵੀਡੀਓ ਕਲਿੱਪ ਦਾ ਸੱਚ ਜਾਣਨਾ ਚਾਹੁੰਦਾ ਸੀ ਕਿ ਆਖਿਰ ਆਹ ਮੁੰਡੇ ਦੀ ਕੀ ਮਜਬੂਰੀ ਆ ਜੋ ਅਜਿਹਾ ਕੰਮ ਕਰਦਾ ਪਿਆ ਹੈ ਤੇ ਇਸ ਦੇ ਨਾਲ ਇਹ ਕੌਣ ਆ। ਯਾਰੋ, ਇਸ ਵਾਇਰਲ ਹੋ ਰਹੇ ਵੀਡੀਓ ਦਾ ਅਸਲ ਸੱਚ ਜਾਣ ਕੇ ਨਾ ਤੁਹਾਡੀਆਂ ਅੱਖਾਂ 'ਚੋਂ ਹੰਝੂ ਆ ਜਾਣਗੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਦੇ ਟਾਈਮ ਵਿੱਚ ਯਾਰੋ ਹਾਲਾਤ ਬੰਦੇ ਨੂੰ ਉਹ ਕੰਮ ਕਰਨ ਤੇ ਮਜਬੂਰ ਕਰ ਦਿੰਦੇ ਨੇ ਜੋ ਕਦੇ ਉਸਨੇ ਸੋਚਿਆ ਨਹੀਂ ਹੁੰਦਾ। ਅੱਜ ਦੇ ਟਾਈਮ ਵਿੱਚ ਹਰ ਇੱਕ ਜਵਾਕ ਦੇ ਹੱਥ ਵਿੱਚ ਫੋਨ ਆ, ਪਰ ਕੋਈ ਹੀ ਜਵਾਕ ਇਵੇਂ ਦਾ ਹੋਵੇਗਾ ਜਿਹੜਾ ਮਿਹਨਤ ਕਰਦਾ ਪਿਆ ਹੋਵੇ। ਆਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਇਹਦੇ ਵਿੱਚ ਆਹ ਦੋਵੇਂ ਪਿਓ ਪੁੱਤ ਆ। ਪਿਓ ਤਾਂ ਪਹਿਲਾਂ ਹੀ ਆਹ ਕੰਮ ਕਰਦਾ ਸੀ ਘਰ ਦੇ ਗੁਜ਼ਾਰੇ ਦੇ ਲਈ, ਪਰ ਹੁਣ ਪੁੱਤ ਵੀ ਆਹ ਕੰਮ ਕਰਦਾ ਪਿਆ ਹੈ। ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ ਕਿ ਪੁੱਤ ਵੀ ਪਿਓ ਨਾਲ ਸੈਣੇ ਵਜਾ ਰਿਹਾ ਹੈ। ਪੁੱਤ ਦੇ ਪੈਰ ਦੀ ਜੁੱਤੀ ਵੇਖੋ ਤੇ ਪਿਓ ਦੇ ਪੈਰ ਦੀ ਜੁੱਤੀ ਦੇਖੋ, ਕਿੰਨਾ ਗਰੀਬੀ 'ਚ ਇਹ ਗੁਜ਼ਾਰਾ ਕਰਦੇ ਪਏ ਨੇ। ਯਾਰੋ, ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਘਰ ਦੀ ਛੱਤ ਕੱਚੀ ਸੀ, ਇੱਕ ਕਮਰਾ ਤੇ ਉਹ ਵੀ ਕਮਰੇ ਦੇ ਬਾਲੇ ਡਿੱਗ ਗਏ। ਬਾਪੂ ਨੇ ਤਾਂ ਬਹੁਤ ਜ਼ਿਆਦਾ ਮਿਹਨਤ ਕੀਤੀ, ਪਰ ਗੱਲ ਨਹੀਂ ਬਣੀ। ਫਿਰ ਆਖਿਰ ਪੁੱਤ ਨੇ ਵੀ ਕਿਹਾ ਕਿ ਬਾਪੂ, ਮੈਂ ਜਦੋਂ ਸਕੂਲ ਤੋਂ ਫ੍ਰੀ ਹੋ ਜਾਵਾਂ ਕਰਾਂਗਾ ਨਾ, ਤਾਂ ਤੇਰੇ ਨਾਲ ਮੈਂ ਆਹ ਕੰਮ ਕਰਵਾਵਾਂ ਕਰਾਂਗਾ। ਸੋ ਹੁਣ ਪੁੱਤ ਆਪਣੇ ਬਾਪੂ ਦਾ ਪੂਰਾ ਸਾਥ ਨਿਭਾ ਰਿਹਾ ਏ ਤੇ ਜਦੋਂ ਵੀ ਕਿਤੇ ਪ੍ਰੋਗਰਾਮ ਹੁੰਦਾ ਏ, ਪੁੱਤ ਬਾਪੂ ਨਾਲ ਜਾਂਦਾ ਏ। ਯਾਰੋ, ਇਸ ਉਮਰੇ ਨਾ ਮੁੰਡੇ ਸੰਗ ਕਰਦੇ ਹੁੰਦੇ ਆ ਕਿ ਇਹੋ ਜਿਹਾ ਕੰਮ ਨਹੀਂ ਕਰਨਾ, ਕੋਈ ਮੇਰੇ ਬਾਰੇ ਕੀ ਸੋਚੇਗਾ, ਮੇਰੇ ਬਾਰੇ ਕੀ ਕਹੇਗਾ। ਪਰ ਆਹ ਮੁੰਡੇ ਦੇ ਹੌਸਲੇ ਨੂੰ, ਮੁੰਡੇ ਦੇ ਜਜ਼ਬੇ ਨੂੰ ਆਪਾਂ ਦਿਲ ਤੋਂ ਸਲੂਟ ਕਰਦੇ ਆਂ, ਜੋ ਕਿਸੇ ਦੀ ਬਿਨਾਂ ਪਰਵਾਹ ਕੀਤੇ ਆਪਣੇ ਬਾਪੂ ਦਾ ਸਾਥ ਦੇ ਰਿਹਾ ਏ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਸ ਵੀਰ ਦਾ ਘਰ ਵਧੀਆ ਬਣ ਜਾਵੇ, ਤਾਂ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਆਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।